ਹਾਂਜੀ ਦੋਸਤੋ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਦੇਖੋ ਅੱਜ ਤੇ ਅੱਜ ਹੋ ਗਈ ਵੀਰੋ ਤਿੰਨ ਦਸੰਬਰ, ਤੇ ਮੌਸਮ ਦੇਖੋ ਹਰ ਰੋਜ਼ ਦੀ ਤਰ੍ਹਾਂ ਫੇਰ ਅੱਜ ਵਧੀਆ ਬਣ ਗਿਆ, ਧੁੱਪ ਨਿਕਲ ਗਈ ਤੇ ਸਵੇਰ ਦੇ ਸਵਾ ਨੌ ਹੋ ਗਏ ਤੇ ਮੱਝਾਂ ਮੁੱਝਾਂ ਆਪਾਂ ਕੱਢਤੀਆਂ ਬਾਹਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਸਵੇਰ ਦੇ ਸਵਾ ਨੌ ਹੋ ਗਏ ਤੇ ਅੱਜ ਹੋ ਗਈ ਵੀਰੋ ਤਿੰਨ ਦਸੰਬਰ, ਤੇ ਮੱਝਾਂ ਮੁੱਝਾਂ 'ਚ ਆਪਾਂ ਨਹਾ ਕੇ ਕੱਢਤੀਆਂ ਬਾਹਰ। ਤੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਬਹੁਤ ਵਧੀਆ ਮੌਸਮ ਬਣ ਗਿਆ ਤੇ ਧੁੱਪ ਨਿਕਲੀ ਹੋਈ ਆ, ਤੇ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਵੀਰੋ, ਤੇ ਧੁੱਪ ਨਿਕਲ ਗਈ ਵਧੀਆ, ਤੇ ਮੌਸਮ ਚੈੱਕ ਕਰੋ ਵੀਰੋ, ਧੁੱਪ ਨਿਕਲ ਗਈ ਵਧੀਆ ਤੇ ਸਵੇਰ ਦੇ ਸਵਾ ਨੌ ਵੱਜ ਗਏ। ਤੇ ਅੱਜ ਆਪਾਂ ਜਿਹੜੀ ਤੁਹਾਨੂੰ ਗੱਲ ਦੱਸਣੀ ਸੀ, ਤੇ ਅੱਜ ਵੀਰੋ ਆਪਾਂ ਐਚ ਐਫ ਗੈਂ ਲਿਆਂਦੀ ਹੈ, ਸਾਹਮਣੇ ਖੜੀ ਹੈ ਦੇਖੋ। ਚੰਗਾ ਕੱਦ ਕਾਠ ਤੇ ਉੱਚੀ ਲੰਮੀ ਮਤਲਬ ਗਾਂ ਤੇ ਐਚ ਐਫ। ਤੇ ਵੀਰੋ ਆਪਾਂ ਵੀਹ ਹਜ਼ਾਰ ਦੀ ਲਿਆਂਦੀ ਆ, ਕੱਲ੍ਹ ਹੀ ਲਿਆਂਦੀ ਆ, ਤੇ ਪੰਜ ਕਿੱਲੋ ਦੁੱਧ ਆ ਤੇ ਮਹੀਨੇ ਦਾ ਮਤਲਬ ਟੀਕਾ ਇਹਦੇ ਭਰਿਆ ਹੋਇਆ ਕੱਚਾ ਪੱਕਾ। ਤੇ ਆਪਾਂ ਸੇਲ ਕਰਨੀ ਆ ਵੀਰੋ ਇਹ, ਤੇ ਕੱਲ੍ਹ ਲਿਆਂਦੀ ਆ। ਤੇ ਜੇ ਵੀਰ ਕਿਸੇ ਨੂੰ ਚਾਹੀਦੀ ਹੋਵੇ ਤੇ ਆਪਾਂ ਸੇਲ ਕਰ ਦਾਂਗੇ, ਜਿੰਨੇ ਲਿਆਂਦੀ ਆ ਵੀਹ ਹਜ਼ਾਰ ਦੀ ਕਰ ਦਾਂਗੇ। ਬਾਕੀ ਦੇਖ ਲਓ ਐਚ ਐਫ ਗਏ, ਵਧੀਆ ਗਏ ਆ ਵੀਰੋ, ਉੱਚੀ ਲੰਮੇ ਕੱਦ ਦੀ। ਤੇ ਦੇਖੋ ਬਾਈ ਬਹੁਤ ਵਧੀਆ ਸੀਲ ਗਏ ਆ, ਕੋਈ ਲੱਤ ਨਹੀਂ ਮਾਰਦੀ, ਕੋਈ ਕੁਛ ਨਹੀਂ। ਤੇ ਜੇ ਕਿਸੇ ਵੀਰ ਨੇ ਚਾਹੀਦੀ ਹੋਈ, ਪੰਜ ਕਿੱਲੋ ਦੁੱਧ ਆ ਤੇ ਅੱਗੇ ਦੀ ਵੀਰੋ ਕੱਚੀ ਪੱਕੀ ਆ, ਇੱਕ ਮਹੀਨੇ ਦਾ ਟੀਕਾ ਭਰਾਇਆ ਹੋਇਆ। ਤੇ ਵੀਰੋ ਆਪਾਂ ਥੋੜ੍ਹੇ ਦਿਨ ਹੋਏ ਆ ਲਿਆਂਦੀ ਆ, ਤੇ ਇਹ ਨਾ ਮਤਲਬ ਆਪਾਂ ਪਹਿਲਾਂ ਇਸੇ ਨਾਲ ਦੀ ਐਚ ਐਫ ਗਏ ਇੱਕ ਵੇਚੀ ਸੀ ਤੇ ਤਾਜ਼ੀ ਸੂਈ ਵੇਚੀ ਸੀ, ਦਸ ਦਿਨਾਂ ਦੀ ਸੂਈ ਹੋਈ ਸੀ ਤੇ ਥੱਲੇ ਇੱਕ ਬੱਚਾ ਬੱਚਾ ਸੀ ਛੋਟਾ ਜਿਹਾ। ਤੇ ਉਹ ਵੀਰੋ ਆਪਾਂ ਅਠੱਤੀ ਹਜ਼ਾਰ ਦੀ ਵੇਚਤੀ ਸੀ, ਕਿਉਂਕਿ ਉਹਦਾ ਵੀਰੋ ਦਸ ਕਿੱਲੋ ਦੁੱਧ ਸੀ, ਅਜੇ ਦਸ ਦਿਨ ਹੋਏ ਸੀ ਸੂਈ ਨੂੰ। ਤੇ ਬਹੁਤ ਵਧੀਆ ਗੈਂ ਹੁੰਦੀ ਐਚ ਐਫ ਨਸਲ ਦੀ, ਤੇ ਉਹ ਆਪਾਂ ਵੇਚੀ। ਤੇ ਹੁਣ ਆਪਾਂ ਫੇਰ ਮਤਲਬ ਉਹੀ ਚੀਜ਼ ਆਪਾਂ ਫੇਰ ਲਿਆਂਦੀ ਆ, ਪਰ ਇਹ ਉਸ ਤੋਂ ਥੋੜ੍ਹੀ ਜਿਹੀ ਲੰਬੀ ਆ, ਉੱਚੇ ਲੰਮੇ ਕੱਦ ਦੀ ਆ। ਤੇ ਬਾਕੀ ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤੇ ਵੀਡੀਓ ਮਤਲਬ ਆਪਣਾ ਕਮੈਂਟ 'ਚ ਨੰਬਰ ਛੱਡ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ, ਆਪਾਂ ਤੁਹਾਨੂੰ ਦੱਸ ਦਾਂਗੇ। ਪੰਜ ਕਿੱਲੋ ਵੀਰੋ ਇਹਦਾ ਦੁੱਧ ਆ ਤੇ ਥੱਲੇ ਕੁਝ ਨਹੀਂ ਹੈਗਾ। ਤੇ ਬਾਕੀ ਵੀਹ ਹਜ਼ਾਰ ਦੀ ਆਪਾਂ ਸੇਲ ਕਰ ਦਾਂਗੇ। ਤੇ ਇੱਕ ਮਹੀਨੇ ਦਾ ਵੀਰੋ ਇਹਦਾ ਟੀਕਾ ਭਰਿਆ ਹੋਇਆ ਤੇ ਉਹ ਵੀ ਕੱਚਾ ਪੱਕਾ, ਆਪਾਂ ਪੱਕਾ ਗਰੰਟੀ ਨਹੀਂ ਦਿੰਦੇ। ਤੇ ਬਾਕੀ ਸੀਲ ਗਏ ਆ ਬਿਲਕੁਲ, ਤੇ ਪੰਜ ਕਿੱਲੋ ਇਹਦਾ ਦੁੱਧ ਆ, ਸਵੇਰੇ ਸ਼ਾਮ ਮਿਲਦੀ ਆ। ਤੇ ਆਪਣਾ ਕੋਈ ਮਤਲਬ ਲੱਤ ਟੱਪ ਨਹੀਂ, ਕੋਈ ਕੁਝ ਪਾਉਣ ਦੀ ਲੋੜ ਨਹੀਂ, ਤੇ ਪਹਾੜੇ 'ਤੇ ਮਿਲਦੀ ਆ। ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤੇ ਤਾਂ ਵੀਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਆ ਦੇਖੋ ਵੀਰੋ ਸਾਹਮਣੇ ਖੜੀ ਆ, ਵਧੀਆ ਗਏ ਆ ਤੇ ਉੱਚੇ ਲੰਮੇ ਕੱਦ ਦੀ। ਤੇ ਬਾਕੀ ਆਪਾਂ ਇੱਕ ਝੋਟੀ ਸੇਲ ਕਰਨੀ ਸੀ, ਤੇ ਆਹ ਝੋਟੀ ਸਾਹਮਣੇ ਪਹਿਲਾ ਪਹਿਲਣ ਸੂਆ ਸਾਹਮਣੇ ਖੜੀ ਆ, ਦੇਖੋ ਵੀਰੋ ਇਹ ਪਹਿਲਾ ਸੂਆ ਝੋਟੀ ਆ ਤੇ ਉਹ ਕੱਟੀ ਬੈਠੀ ਇਹਦੀ, ਤੇ ਆ ਖੁੱਲ ਕੇ ਆ ਗਈ ਦੇਖੋ ਆਪਣੇ ਆਪ।
ਤੇ ਆ ਵੀਰੋ ਸੇਲ ਕਰਨੀ ਆ ਤੇ ਪੰਜ ਕਿਲੋ ਦੁੱਧ ਆ ਤੇ ਪੈਂਹਠ ਹਜ਼ਾਰ ਦੀ ਆਪਾਂ ਦੇ ਦਾਂਗੇ। ਜੇ ਕਿਸੇ ਵੀਰ ਨੂੰ ਚਾਹੀਦੀ ਹੋਵੇ ਤਾਂ ਉਹ ਵੀ ਕਮੈਂਟ ਕਰਕੇ ਦੱਸ ਦਿਓ। ਆਹ ਦੇਖੋ ਵੀਰੋ, ਵਧੀਆ ਮਤਲਬ, ਤੇ ਉਹ ਸਾਹਮਣੇ ਕੱਟੀ ਬੈਠੀ ਇਹਦੀ।